ਕਦੋਂ ਸ਼ੌਂਕ ਪਿਆ ਵਾ?
ਬਚਪਨ ਤੋਂ ਪਿਆ ਜੀ। ਛੋਟੀ ਛੋਟੀ ਸੀ ਜਦੋਂ ਦੇ।
ਠੀਕ ਆ ਤੇ ਬਾਜ਼ੀਆਂ ਕਦੋਂ ਛੱਡਣ ਲੱਗ ਗਏ ਸੀ?
ਬਸ 10 ਰੁਪਈਆਂ ਤੋਂ ਛੱਡਣ ਲੱਗਿਆ ਸੀ ਮੁੱਢ।
ਠੀਕ ਠੀਕ ਆ ਕਿੰਨੇ ਕੁ ਕਬੂਤਰ ਹੋ ਜਾਂਦੇ ਸੀ ਉਦੋਂ?
10 ਰੁਪਈਆਂ ਤੋਂ ਪਹਿਲਾਂ ਤੇ ਸ਼ੁਰੂ ਕਬੂਤਰ ਉਦੋਂ ਬਸ ਆ 10 15 ਹੋ ਜਾਂਦੇ ਸੀ ਜਾਂ 20 ਹੋ ਜਾਂਦੇ ਵੱਧ ਤੋਂ ਵੱਧ।
ਚੱਲਦਾ ਕਿਹੜੇ ਨਾਂ ਨਾਂ ਖਿਡਾਰੀ ਕਿਹੜਾ ਉਦੋਂ ਮਸ਼ਹੂਰ ਸੀ ਫੁੱਲ?
ਨਾ ਜੀ ਮੈਡ ਸੀਗਾ ਪੁੰਨੂ
ਨਾ ਪੁੰਨੂ ਤੇ ਨਾ
ਠੀਕ
ਧੰਨਾ ਮੀਰਾ ਵਾ, ਪੂਰੇ ਹਾਂ ਜੀ
ਪੂਰੇ ਗਾਡਰ ਕਬੂਤਰ ਸੀ ਉਹਨਾਂ ਕੋਲੇ
ਗਾਡਰ ਦੇ ਭਲਵਾਨ ਹੁੰਦਾ ਸੀ।
ਹਾਂ ਭਲਵਾਨ ਹੁੰਦਾ ਸੀ।
ਹੁਣ ਵਾਲੀਆਂ ਬਾਜ਼ੀਆਂ 'ਚ ਤੇ ਪਹਿਲਾਂ ਵਾਲੀਆਂ 'ਚ ਫਰਕ ਲੱਗਦਾ ਕੁਛ
ਇੱਕ ਜਗੀ
ਬਸ ਦਿਨ ਰਾਤ ਦਾ ਫਰਕ ਆ ਜੀ।
ਕਿਵੇਂ ਜੀ?
ਅਸੀਂ ਛੱਡ ਕੇ ਬਹਿ ਜਾਣੇ ਸੀ ਕੋਈ
ਪਹਿਲਾਂ ਸਹੀ ਸੀ
ਅੱਛਾ
ਜਦੋਂ ਹੋਇਆ ਕਿਸੇ ਦਾ ਵੀ ਉਹ ਆ ਫਿਰ ਤੇਰਾ ਰਹਿ ਗਿਆ ਇਕੱਲੇ ਦਾ ਬਾ ਉਹਨੂੰ ਦੇ ਦਿੰਦੇ ਸੀ। ਕਿਸੇ ਨੂੰ ਜਮਾਂ ਸੱਤ ਸੀ ਜਮਾਂ ਕੋਈ ਪੈਸੇ ਮੰਗਦਾ ਜਾਂਦਾ ਹੀ ਨਹੀਂ ਸੀ ਪਹਿਲੀ ਗੱਲ ਤਾਂ।
ਪਹਿਲਾਂ ਸੱਚ ਸੀਗਾ। ਠੀਕ ਠੀਕ ਪਹਿਲਾਂ ਬਾਜ਼ੀਆਂ ਟਾਈਮ ਨਾਲ ਨਿਬੜਦੀਆਂ ਸੀ ਕਿ ਹੁਣ ਨਿਬੜਦੀਆਂ ਬਾਪੂ ਟਾਈਮ ਨਾਲ?
ਨਹੀਂ ਪਹਿਲਾਂ ਟਾਈਮ
ਪਹਿਲਾ ਟਾਈਮ ਨਾਲ ਗਰਮੀ ਬਹੁਤ ਜ਼ਿਆ
ਕਿਉਂ ਗਰਮੀ ਘੱਟ ਪੈਂਦੀ ਸੀ ਪਹਿਲਾਂ?
ਜ਼ਿਆਦੇ
ਬਾਹਲੀ ਗਰਮੀ ਸੀ।
ਪਹਿਲਾਂ ਜ਼ਿਆਦਾ ਸੀ ਹੁਣ ਜਿਵੇਂ ਐਤਕੀ ਪਈ ਐਤਕੀ ਨਾ ਵੀ ਜ਼ਿਆਦਾ ਗਰਮੀ ਪਈ ਪਹਿਲਾਂ
ਹਾਂ ਮੰਨ ਕੇ ਬਾਹਲੀ ਗਰਮੀ ਇਹ ਜ਼ਿਆਦਾ ਸੀ।
ਇਦੋਂ ਜ਼ਿਆਦਾ ਜੁੱਤੀਆਂ ਸੜਦੀਆਂ ਜੁੱਤੀਆਂ
11 12 ਵਜੇ ਇੱਕ ਇੱਕ ਵਜੇ 12 ਵਜੇ ਖਤਮ ਹੋ ਜਾਂਦੀ ਸੀ ਬਾਈ ਕਈ ਵਾਰੀ।
ਠੀਕ ਆ।
ਕਬੂਤਰ ਹੁੰਦੇ ਸੀ ਆ 20 ਜਾਂ 25 ਵਾ ਵੱਧ ਤੋਂ ਵੱਧ।
ਬਸ 10 15
ਠੀਕ
ਦੜਾ ਜਿਵੇਂ ਆਪਾਂ ਆਖਦੇ ਨਾ ਹੁਣ 200 ਹੋ ਗਿਆ ਜੇ 25 ਹੋ ਜਾਂਦੇ ਨਾ ਤੇ ਐਂ ਲੱਗਦਾ ਵੀ ਬਾਹਲੇ ਹੋ ਗਏ ਯਾਰ
ਹਾਂ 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 ਬਾਹਲੇ ਕਬੂਤਰ
ਰੌਲੇ
ਮੈਂ ਕਬੂਤਰ ਵਾਲੇ ਕੋਲ ਜਾਵਾਂਗੇ ਕਿਉਂ ਯਾਰ ਮੋਹ ਪਿਆਰ ਹੈ।
ਠੀਕ ਆ ਬਾਪੂ ਜੀ ਕਿੰਨੀਆਂ ਛੱਡਤੀਆਂ ਐਤਕੀ ਫਿਰ ਬਾਜ਼ੀਆਂ?
ਆ ਇੱਥੇ ਤਾਂ ਥੋੜੀਆਂ ਛੱਡੀਆਂ ਜੀ।
ਠੀਕ ਤੇ ਕਿਵੇਂ ਜਿੱਤੇ ਕਿੰਨੀਆਂ ਕੁ?
ਹਾਂ।
ਉਹ ਜਿੱਤ ਗਏ ਕੋਈ ਹਾਰ ਗਏ ਮੰਨ
ਵਿੱਚ ਕੋਈ ਜਿੱਤ ਗਏ ਹਾਰ
ਅੱਛਾ ਵੀ
ਲਾ 30 ਚਾਲੀ ਛੱਡਤੀਆਂ ਆਪਾਂ
ਕੇ ਬਸ
ਪੂਰਾ ਪੈ ਗਿਆ ਹਾਂ
15 ਕੇ ਜਿੱਤ ਗਏ।
ਹਾਂ ਹਾਂ ਸ਼ੌਂਕ ਪੂਰਾ ਹੋ ਜਾਂਦਾ ਬਸ
ਸ਼ੌਂਕ ਪੂਰਾ ਹੋ ਜਾਂਦਾ।
15 ਕੇ ਜਿੱਤ ਗਏ
ਠੀਕ ਹੈ
ਹਾਂ
25 ਕੇ ਹਾਰ ਹੁਰ ਗਏ ਯਾਰ
ਕਿਹੜੇ ਕਬੂਤਰ ਆਪਣੇ ਕੋਲੇ ਨਸਲ ਕਿਹੜੀ ਆ
ਸਾਡੇ ਜਿਹੜੇ ਜੰਟੇ ਵਾਲੇ ਵੱਜਦੇ ਆ।
ਜੰਟੇ ਆਲਮ ਵਾਲੇ ਵਾਲੇ ਕਬੂਤਰ
ਆਮ ਵਾਲੇ ਵਾਲੇ ਹਾਂ ਉਹ ਸਾਡੇ ਕਬੂਤਰ ਮੀਰਾ ਵਾਲੇ
ਮੀਰਾ ਵਾਲੇ ਤੇ ਸਾਡੇ ਸਾਂਝੇ ਆ।
ਠੀਕ ਪੂਰੇ ਕਬੂਤਰ ਮਤਲਬ ਟੌਪ ਤੇ ਆ ਇਹ ਜਮਾਂ।
ਤੇ ਸਾਂਝੇ ਸਾਡੇ। ਪੂਰੇ ਜੀ ਸਿਰਾ ਸੀ ਉਦੋਂ ਦੀ ਹੁਣ ਤਾਂ ਹਰੇਕ ਦੀ ਸਿਰਾ ਐਵੇਂ ਆਖਦੀਏ
ਵਧੀਆ ਕਰਾਂ ਗਾਂ ਮਾਲਕ ਆ ਜੀ
ਉਹੀ ਕਬੂਤਰ ਤੁਰੇ ਆਉਂਦੇ ਜਿਹੜੇ ਪਹਿਲਾਂ
ਹਾਂ
ਉਹ ਨਸਲ ਉਹ
ਤੁਹਾਡੇ ਠੀਕ ਆ ਬਦਲੇ ਨਹੀਂ ਕਿਤੇ
ਉਹਨਾਂ ਚੋਂ ਸਾਡੇ ਉਹੀ।
ਨਾ ਨਾ ਉਹੀ ਨਸਲ ਹੈ ਜੀ।
ਫੜਦੇ ਫੁੜਦੇ ਕਿਸੇ ਦੇ ਐਂ ਵਿੱਚ ਨਹੀਂ ਪਾਏ
ਨਾ ਜੀ ਅਸੀਂ ਨਹੀਂ ਕਿਸੇ ਦੇ ਫੜਦੇ ਸਾਡੇ ਤੇ ਕੋਈ ਕਿਸੇ ਦਾ ਅੱਜ ਤਾਂ ਅਸੀਂ ਫੜਾ ਦਿੰਦੇ ਆ ਵੀ ਆ ਤੁਹਾਡਾ ਆ ਗਿਆ
ਨਾ ਨਾ ਇਹ ਨਹੀਂ
ਠੀਕ ਆ। ਬਾਪੂ ਚੰਗੇ ਕਬੂਤਰ ਦੀ ਕੋਈ ਪਰਖ ਹੋਵੇ।
ਮੈਂ ਕੋਈ ਪਰਖ ਨਹੀਂ।
ਫਰਕ ਹੈਗੀ ਕੋਈ ਹੁਣ ਤਾਂ ਹੁਣ ਜਮੇ ਨਹੀਂ ਫਰਕ ਪਹਿਲਾਂ ਸੀਗੀਆਂ ਹਾਂ
ਐਵੇਂ ਕਿ ਆ ਹਜ਼ਾਰ ਵਾਲਾ ਆ 2000 ਵਾਲਾ ਫਲਾਨਾ ਕੋਈ ਫਰਕ ਨਹੀਂ ਜਿੰਨਾ ਹੱਥ ਦੀ ਕਬੂਤਰ ਨਹੀਂ ਆਉਂਦਾ ਉਹਨਾਂ ਚ ਫਰ ਨਹੀਂ ਆਪਾਂ ਵਹਿੰਦੇ ਉਹਨਾਂ ਚ।
ਕਬੂਤਰ ਗੇਮ ਤੇ ਉੱਡਦਾ ਕਿ ਨਸਲ ਉੱਡਦੀ ਹੈ ਕਬੂਤਰ ਦੀ
ਗੇਮ ਵੀ ਉੜਦੀ ਆ ਨਸਲ ਵੀ ਉੜਦੀ ਪਹਿਲਾਂ ਤਾਂ ਨਸਲ ਚਾਹੀਦੀ ਮੇਨ ਤਾਂ।
ਸਾਰਾ ਕੁਛ ਹੀ
ਹੂੰ
ਫਿਰ
ਉਦੋਂ ਅੱਗੇ ਆ।
ਠੀਕ
ਪਹਿਲਾਂ ਨਸਲ ਫਿਰ ਗੇਮ
ਫਿਰ ਗਏ
ਠੀਕ ਹੈ ਫੇਰ ਗੇਮ।
ਫੇਰ ਉੱਡੂਗੀ ਇਹ ਨਹੀਂ ਕੱਲਾ ਆਪਾਂ
ਤੇ ਬਾਪੂ ਜਿਹੜੀ ਇਹ ਆਪਣੀ ਬਿਮਾਰੀ ਚੱਲੀ ਇਹਦਾ ਕੋਈ ਇਲਾਜ?
ਇਹਦਾ ਕੋਈ ਇਲਾਜ ਨਹੀਂ ਇਹਦਾ ਕੱਲ ਬਸ ਜਿਹੜਾ ਬਿਮਾਰੀ ਚੱਲੀ ਇਹ ਤਾਂ ਛੋਲੇ ਛੋਲੇ ਜਾਂ ਪਾ ਕੇ ਰਜਾ ਕੇ ਪਾਣੀ ਨਾਲ ਬਹਾ ਦਿਆ ਕਰੋ ਬਸ ਆਹੀ ਆ ਹੋਰ ਕੋਈ ਇਲਾਜ ਨਹੀਂ
ਅੱਛਾ।
ਗੇਮ ਤਾਂ ਇਹ ਆ ਆਪਾਂ ਇੱਕ ਮੰਨ ਕੇ ਖਿਡਾਰੀ ਹੈ ਉਹਨੂੰ ਗੋਲਾ ਫੜਾਉਣਾ ਕਿਵੇਂ ਉਡਾ ਦੂਗਾ?
ਠੀਕ ਹੈ ਜੀ ਸਹੀ ਗੱਲ ਹੈ ਜੀ।
ਉਡਾ ਦੂਗਾ ਉਹ?
ਇਹ ਚੀਜ਼ ਨਹੀਂ
ਜੇ ਜਾਨਵਰ ਵੀ ਚੰਗਾ ਹੈ ਤੇ ਖਿਡਾਰੀ ਫੇਰ ਹੀ ਡਾਊਗਾ ਉਹਨੂੰ ਜੇ ਆਪਾਂ ਆਖਦੀਏ ਮੈਂ ਖਿਡਾਰੀ ਹੈ ਤੇ ਮੈਨੂੰ ਗੋਲਾ ਫੜਾ ਮੈਂ ਕਿਵੇਂ ਉਡਾ ਦੂੰਗਾ?
ਠੀਕ ਤੇ ਇੱਕ ਬਾਪੂ ਜੀ ਸਿਆਲ ਦੀ ਮਿਹਨਤ ਉੱਡਦੀ ਆ ਜਾਂ ਗਰਮੀਆਂ 'ਚ ਹੀ ਬਦਾਮ ਪਾ ਕੇ ਕਬੂਤਰ ਛੱਡ ਦੇ
ਮੈਂ
ਨਹੀਂ ਸਿਆਲ ਦੀ
ਉੱਡ ਜਾਂਦਾ
ਤਾਂ ਸਿਆਲ ਸਿਆਲ ਦੇ
ਮਿਹਨਤ ਹੈ ਹਾਂ ਸਿਆਲ ਇਹ ਸਿਆਲ ਚ ਆਪਾਂ ਨੂੰ
ਠੀਕ
ਮੱਖਣੀ ਮੁਖਣੀ ਦਿਓ ਚੰਗੀ ਤਰ੍ਹਾਂ ਦੋ ਤਿੰਨ ਮਹੀਨੇ ਮੱਖਣੀ
ਦਾਣੇ ਕਣਕ ਦੇ ਛੁੱਟੀਆਂ ਭੁੱਖੇ ਤੇ ਤੇ ਅੱਜ ਕੱਲ੍ਹ
ਕਿਹੜੀ ਕਿਹੜੀ ਖੁਰਾਕ ਪਾ ਦੇ ਸਿਆਲ 'ਚ ਬੰਦਾ ਵੀ
ਮੱਖਣੀ ਦਿਓ
ਖੁਰਾਕ ਤਾਂ ਜੀ ਉਹਦਾ ਆਪਦਾ ਸਰਦਾ ਜਿੰਨੀ ਪਾ ਦਿਓ ਉਨੀ ਥੋੜੀ ਇਹਨਾਂ ਨੂੰ।
ਇਹਨਾਂ ਨੂੰ
ਮੱਗ ਦਿਓ ਪਾਓ ਸੋਆਬੀਨ ਪਾਓ ਵਧੀਆ ਛੋਲੇ ਪਾਓ।
ਹਾਂ ਮਾਗਜੀ ਵੀ ਪਾਓ ਪਾ ਬਦਾਮ ਪਾਈ ਜਾਓ ਛੋਲੇ ਸਰੋਂ ਇਹਦਾ ਆਮ
ਤੇ
ਸਰੋਂ ਪਾ ਕੇ
ਆਪਣਾ
ਇੱਕ ਬਾਪੂ ਜੀ ਤੁਹਾਡੀ ਤਾਂ ਇੰਨੀ ਉਮਰ ਵੀ ਤੁਹਾਨੂੰ ਇਹ ਪਤਾ ਲੱਗਿਆ ਵੀ ਕਬੂਤਰ ਭੱਜਣ ਦਾ ਕਾਰਨ ਕੋਈ ਹੋਵੇ ਵੀ ਕਿ ਹਾਂ ਯਾਰ ਜਾਂ ਐਂ ਭੱਜ ਗਿਆ ਕਬੂਤਰ ਸਾਡਾ ਬਾਜੀ 'ਚ ਬਹੁਤ ਬੰਦੇ ਕਹਿੰਦੇ ਸਾਡੇ ਕਬੂਤਰ ਭੱਜ ਜਾਂਦੇ ਯਾਰ ਬਾਜੀ 'ਚ।
ਮੈਂ ਭੱਜ ਜਾਂਦੇ ਇਹਦਾ ਕੋਈ ਕਾਰਨ ਦੋ ਦੋ ਬਿਮਾਰੀਆਂ ਇੱਕ ਤਾਂ ਇਹ ਤਰੰਗ ਵਾਲੀ ਇੱਕ ਇਹ ਭੱਜਣ ਵਾਲੀ ਇਹ ਬੰਦਾ ਕੋਈ ਨਹੀਂ ਫੜ ਸਕਦਾ ਦੋਵੇਂ
ਭੱਜ ਜਾਂਦੇ ਇਹਨਾਂ ਦਾ ਕੋਈ ਭੇਦ ਨਹੀਂ ਘਰੋਂ ਹੀ ਭੱਜ ਜਾਂਦੇ ਪਹਿਲਾਂ ਉਹੀ ਕਬੂਤਰ ਹੁੰਦੇ ਆ ਹਾਂ ਕੋਈ ਹਾਂ ਕੋਈ
ਕੋਈ ਖਿਡਾਰੀ ਵੀ ਨਹੀਂ ਫੜ
ਨਾ ਨਾ ਗੱਪ ਮਰੀ ਜਾਵੇ ਮੈਂ ਕਹਿ ਨਹੀਂ ਸਕਦਾ ਪਰ ਨਹੀਂ ਇਹ ਦੋ ਬਿਮਾਰੀਆਂ ਤੋਂ ਕੋਈ
ਆਖੀ ਹੈ ਮੈਂ ਕਰ ਦੂੰਗਾ ਹਾਂ
ਜਿਹੜੇ ਉਹ ਕਬੂਤਰ ਭੱਜ ਜਾਂਦੇ ਆ ਉਹ ਬਾਜੀ ਨਿਬੇੜ ਕੇ ਬਹਿੰਦੇ ਇਹ ਕੀ ਕਾਰਨ ਆ ਵੀ ਉਹ ਬਾਜੀ ਤੋਂ ਜ਼ਿਆਦੇ ਉੱਡ ਜਾਂਦੇ ਆ ਫਿਰ ਵੀ ਵੀ ਉਹ ਭੈੜੇ ਹੁੰਦੇ ਆ ਜਾਂ
ਵੀ ਉਹ ਹੁੰਦੇ ਹੀ ਭੈੜੇ ਹੁੰਦੇ ਆ
ਉਹ ਭੈੜੇ ਹੁੰਦੇ ਆ,
ਨਸਲ ਕੀ ਹੁੰਦਾ?
ਭੈੜੇ ਹੁੰਦੇ ਆ ਖਰਾਕ ਇੱਕ ਮੰਨ ਕੇ ਇੱਕ ਹਾਂ
ਨਸਲ ਭੈੜੀ ਹੁੰਦੀ ਆ ਜਦੋਂ ਚੱਕਰ ਵਹਿ ਗਿਆ ਉਹ ਗੁੱਸਾ ਖਾ ਜਾਂਦੇ ਮਾ ਕਹਿੰਦਾ ਪਾ ਜੇ ਗੁੱਸਾ ਖਾ ਕੇ ਗਏ ਬਸ ਖਤਮ।
ਠੀਕ ਹੈ
ਤੂੰ ਆਦਮੀ ਤੇ ਨਾਲ ਇੱਕ ਬੰਦਾ ਅਰਖੀ ਹੁੰਦਾ ਹੈ, ਇੱਕ ਭਲਾ ਮਾਨਸ ਹੁੰਦਾ ਹੈ।
ਹਾਂ
ਬੰਦਾ
ਹਾਂ
ਹਾਂ ਹਾਂ
ਤਾਂ ਉਹੀ ਹੁੰਦਾ ਹੈ, ਇਨਸਾਨ ਦੋ ਹੁੰਦੇ ਆ, ਇੱਕ ਭੈਣ ਭਰਾ ਇੱਕ ਉਹਨਾਂ ਚੋਂ
ਨਹੀਂ ਤੁਸੀਂ ਭੱਜੇ ਵੀ ਨੂੰ ਨਸਲ ਮੰਨਦੇ ਆ ਕਿ ਜਿੱਤੇ ਵੀ ਨੂੰ ਨਸਲ ਮੰਨਦੇ ਵੀ ਜਿਹੜਾ ਜਿੱਤ
ਨਹੀਂ
ਅੱਜ ਤਾਂ ਜਿੱਤੇ ਨੂੰ
ਜਿੱਤਿਆ ਹੋਇਆ।
ਜਿੱਤੇ ਵੀ ਮੰਨਦੇ ਆ।
ਮੰਨਦੇ ਜਿੱਤੇ ਨੂੰ ਭੱਜਣ ਨੂੰ ਨਹੀਂ ਮੰਨਦੇ ਜਿੱਤੇ ਨੂੰ
ਭੱਜੇ ਨੂੰ ਤਾਂ ਭੱਜੂ ਵੀ ਉਹ ਜਿਹੜਾ ਨਸਲਾ ਤਗੜਾ ਉਹੀ ਭੱਜੂਗਾ।
ਜਿੱਤ ਕੇ ਹੀ ਭੱਜੂਗਾ ਹਰ ਕੇ ਭੱਜੂ
ਜਿਹੜਾ ਹਾਂ ਹਾਂ।
ਤੇ ਜੇ ਮੰਨ ਕੇ ਚੱਲ ਆਪਾਂ ਜੀ ਜੋੜਾ ਲਾਤਾ ਬੱਚੇ ਕਢਾ ਲਏ ਹਨਾ ਜ਼ਰੂਰੀ ਤਾਂ ਨਹੀਂ ਜੇ ਇੱਕ ਭੱਜ ਗਿਆ ਆਪਾਂ ਦੂਜਾ ਛੱਡਾਂਗੇ ਜਾਂ ਉਹ ਵੀ ਭੱਜੂਗਾ?
ਹਾਂ
ਨਹੀਂ ਨਹੀਂ ਹੈ ਨਹੀਂ ਹੁੰਦਾ ਛੱਡਾਂਗੇ।
ਐ ਨਹੀਂ ਹੁੰਦਾ ਕਈ ਵਾਰੀ ਨਹੀਂ ਛੱਡਾਂਗੇ ਹਾਂ।
ਜ਼ਰੂਰ ਕਰਾਂਗੇ ਉਹਦੀ ਪੂਰੀ ਪ੍ਰੈਸ ਕਰਕੇ ਫੁੱਲ ਕਰਕੇ ਫਿਰ ਵੇਖਾਂਗੇ ਕੋਈ
ਠੀਕ ਜਾਂਟੇ ਵਾਲੇ ਕਬੂਤਰ ਕਿਹੋ ਜਿਹੇ ਆ ਬਾਪੂ?
ਕਾਲ ਦੁੰਬੇ ਖੱਟੀਆਂ ਦੇ ਸ਼ਾਹ ਕੇ ਟੀਰੇ ਵਾ, ਸਭ ਕੁਝ ਵਧੀਆ
ਕਾਲ ਦੁੰਬੇ ਜਾ ਕੇ ਸਾਰੇ ਚੀਨੇ ਸੀ ਚੀਨਿਆਂ ਚੋਂ ਬਣੇ ਐ
ਹੁਣ ਤਾਂ ਜਿਵੇਂ ਰਾਲੀ ਜਾਂਦੇ ਅਗਲਾ ਕਹਿੰਦਾ ਮੇਰੇ ਕੋਲ ਜਾ
ਇਹਦਾ ਜਿਹੜੇ ਮੁੱਢ ਤੋਂ
ਹੁਣ ਤਾਂ ਹਰੇਕ ਕਹਿੰਦਾ ਜੀ ਜੇ ਲੱਪਾ ਵੇਖ ਲਿਆ ਕਾਲਾ ਲੱਪਾ ਵੇਖ ਲਿਆ ਕਾਲਾ ਲੱਪਾ
ਜਾਂਟੇ ਵਾਲੇ ਹੀ ਆ ਹਨਾ ਕਾਲਾ ਚੀਨਾ ਹਾਂ
ਮੁੱਢ ਤੋਂ ਜਿਹੜੇ ਸੀ ਇਹ ਜੋੜੀ ਜਿਨ੍ਹਾਂ ਦੇ ਬੱਚੇ ਸੀ
ਵਾ, ਸਭ ਹਰੇਕ ਦੀ
ਹਾਂ
ਜੰਟ ਕੋਲੇ ਬਣੇ ਐ ਕਾਲ ਪੂੰਜਾ ਕਬੂਤਰ ਸੀ ਖੱਟੀਆਂ ਅੱਖਾਂ ਦਾ ਚੀਨੀ ਕਬੂਤਰੀ ਸੀ ਖੱਟੀਆਂ ਦੀ।
ਨਹੀਂ ਹੁਣ ਦੇ ਕਬੂਤਰਾਂ ਨੂੰ ਭੈੜੇ ਮੰਨਦੇ ਆ ਕਿ ਪਹਿਲਾਂ ਵਾਲਿਆਂ ਨੂੰ
ਨਹੀਂ ਪਹਿਲਾਂ ਵਾਲੇ ਚੰਗੇ।
ਕਬੂਤਰ ਤਾਂ ਸਾਡੇ ਭੈੜੇ ਸੀ। ਹੁਣ ਤਾਂ ਮਤਲਬ ਗੇ- ਗੇਮ ਹੈ ਮੈਡੀਕਲ ਤੇ।
ਪਹਿਲਾਂ ਵਾਲੇ ਚੰਗੇ।
ਸੋਫੀ ਉਹਦੇ ਕਬੂਤਰ ਕੋਈ ਨਹੀਂ
ਅੱਛਾ ਜੀ
ਪਹਿਲਾਂ ਚੰਗੇ ਕਬੂਤਰ ਸੀ ਬਹੁਤ ਚੰਗਾ ਕਬੂਤਰ ਸੀ ਪਹਿਲਾਂ ਪਹਿਲਾਂ ਚੰਗੇ ਸੀ ਹੁਣ ਨਹੀਂ ਆਪਾਂ
ਕੁਛ ਕਰਨਾ ਸੀ ਬਸ ਘਰੇ ਦੇ ਨਹੀਂ ਖਵਾਉਂਦੇ ਸੀ ਉਹ ਕਬੂਤਰ ਆ ਗਰਮੀ ਚ ਇਹ ਜਿਹੇ ਦਿਨਾਂ 'ਚ ਹੁਣ ਤਾਂ ਚਲੋ ਆਇਆ ਨਾ ਵੀ ਹਰੇਕ
ਠੀਕ ਹੈ
ਹੁਣ ਤਾਂ ਸਾਡੇ ਕੋਲ ਪਤਾ ਕੀ ਹੈ
ਮੈਡੀਕਲ ਤੇ ਚੱਲੀ ਜਾਂਦਾ ਕੰਮ
ਹਾਂਜੀ ਹਾਂਜੀ
ਰੁਪਈਏ ਚੋਂ ਮਸਾਂ 10 ਜਾਂ 10 15% ਬਸ ਹੈ ਨਹੀਂ।
10 15 ਪੈਸੇ ਆ ਉਹਨਾਂ ਕੁ ਹੈ ਨਹੀਂ
ਠੀਕ ਮਤਲਬ ਕਿ ਵੀ ਹੁਣ ਲੋਕਾਂ ਕੋਲੇ ਪਿਓਰ ਹੈ ਨਹੀਂ ਬਾ ਗੱਲਾਂ ਹੀ ਆ ਗੱਲਾਂ
ਐਵੇਂ ਗੱਪ ਹੈ ਨਹੀਂ ਗੱਲਾਂ ਗੱਲਾਂ ਐਵੇਂ ਹਰੇਕ ਕਹਿੰਦਾ ਫਲਾਨਾ ਧਮਕਾ ਗਿਆ।
ਐਵੇਂ ਗੱਲ ਸੁਣੋ ਜਿਹਦਾ ਕਾਲਾ ਪੁੰਜਾ ਹੈ,
ਹਾਂ
ਸਾਡੇ ਕੋਲ ਆਪਦੇ ਖੁਦ ਨਾ ਆਪਦੇ ਕਬੂਤਰ ਹੈ।
ਕਾਲਾ ਪੁੰਜਾ ਉਹ ਆਂਦੇ ਜੰਟੇ ਵਾਲਾ ਹੈ,
ਹਾਂਜੀ ਹਾਂਜੀ
ਸਾਡੇ ਕੋਲ 15% ਹੈ ਬਸ।
ਆਖਣਾ ਹੀ ਆਪਾਂ
ਬਸ ਐਵੇਂ ਕਹਿਣ ਨੂੰ ਲੱਖ ਕਹੀਏ ਗੇ
ਠੀਕ ਬਸ ਹੁਣ ਤਾਂ ਗੱਲਾਂ ਰਹਿ ਗਈਆਂ ਮਤਲਬ ਕਿ ਹਾਂਜੀ ਹਾਂਜੀ।
ਹੁਣ ਸਾਡੇ ਕੋਲ ਹੈ ਨਹੀਂ ਜਿੰਨਾ ਮਤਲਬ ਮੁੱਢ ਸੀਗਾ ਜਿਵੇਂ ਅਸੀਂ ਝੂਠ ਮਾਰੀ ਜਾਈਏ ਸਾਡੇ ਕੋਲ ਫਲਾਣਾ ਹੈ, ਨਹੀਂ। ਹੁਣ ਜਿਹੜਾ ਕਾਲ ਪੁੰਜਾ ਹੁੰਦਾ ਹੈ ਤਾਂ ਪਿਓ ਆਂਦਾ ਜੰਟੇ ਵਾਲਾ ਹੈ।
ਠੀਕ ਹੈ ਜੀ ਹਾਂਜੀ ਲਾ ਲਾਲਚੀ ਨੇ ਲੋਕ ਫੜ ਕੇ ਕਹਿੰਦੇ ਬਹੁਤ
ਹੋਰ ਕਿਸੇ ਦਾ ਹੀ ਭਾਵੇਂ। ਨਾ
ਹਾਂ ਧੰਨੇ ਵਾਲੇ ਆ
ਧੰਨੇ ਵਾਲੇ ਆ ਜੀ
ਲਾਲਚ ਨੇ
ਗਏ ਪੀਰਾਂ ਦੇ
ਸਾਡੇ ਕੋਲ ਧੰਨੇ
ਹਾਂ ਧੰਨੇ ਵਾਲੇ ਆ
ਪੱਲੇ ਵਾਲੇ
ਵਾਲੇ ਹਾਂ
ਗਏ ਹਾਂ
ਆ ਗਏ ਪੀਰਾਂ ਦੇ ਕਹਿੰਦੇ ਆ ਪੀਰਾਂ ਦੇ ਲਾਲ ਪੱਲੇ ਵਾਲੇ ਮਸ਼ਹੂਰ ਨਹੀਂ ਸੀ
ਹਾਂਜੀ ਹਾਂ ਹਾਂਜੀ
ਹਾਂ
ਪੀਰਾਂ ਦੇ ਬਹੁਤ ਮਸ਼ਹੂਰ ਸੀ ਕਬੂਤਰ ਪੀਰਾਂ ਦੇ।
ਹਾਂਜੀ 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 ਠੀਕ
ਲਾਲ ਪੱਲੇ ਵਾਲੇ ਬਹੁਤ ਚੰਗੇ ਕਬੂਤਰ ਸੀ ਉਹ।
ਮਤਲਬ ਜਿਹੜੇ ਬੰਦਿਆਂ ਕੋਲੇ ਹੈਗੇ ਆ ਉਹ ਬੰਦਿਆਂ ਨੇ ਸਾਂਭ ਲਏ ਹਨਾ
ਹਾਂ ਵੀ ਬੜੇ ਚੰਗੇ ਆ।
ਸਾਂਭ ਲਏ ਹਾਂ ਰੱਖੀ ਬੈਠੇ ਆ ਤੇ ਫਿਰ
ਹੁਣ ਬੇਗੀ ਦਾ ਡੀਸੀ ਸੀ ਉਹਦੇ ਕੋਲ ਮੁਖਤਿਆਰ ਸੀ ਚੌਂਕਲਾ ਬਾ- ਬੁੜਾ ਮਰ ਗਿਆ ਤਾਇਆ।
ਹਾਂਜੀ ਹਾਂਜੀ
ਉਹ ਬਹੁਤ ਚੰਗੇ ਚਿੱਟੀਆਂ ਕਬੂਤਰ ਬਹੁਤ ਚੰਗੇ ਸੀ ਉਹਦੇ।
ਠੀਕ ਹੈ ਜੀ
ਦੁਨੀਆ ਦੇ ਆਪ- ਮੇਰੇ ਕੋਲ ਵੀ ਉਹ ਬੰਦੇ ਦੇ ਹੈਗੇ ਆ, ਬਹੁਤ ਚੰਗੇ ਸੀ।
ਠੀਕ ਆ ਹੁਣ ਦੇ ਟਾਈਮ 'ਚ ਬਾਪੂ ਜੀ ਕਿਹਨੂੰ ਮੰਨਦੇ ਵੀ ਕਿਹੜਾ ਨਵਾਂ ਮੁੰਡਾ ਵੀ ਫੁੱਲ ਸਟਾਰ ਆ ਵੀ ਇਸ ਟਾਈਮ ਤੁਸੀਂ ਵੇਖਦੇ ਹੀ ਆ ਆਪਾਂ ਨੈਟ ਤੇ ਦੇਖੀ ਜਾਂਦੇ ਰਹਿੰਦੇ ਹਾਂ। ਤੁਹਾਨੂੰ ਕਿਹੜਾ ਲੱਗਦਾ ਵੀ ਖਿਡਾਰੀ ਉਹਦੇ ਕੋਲ ਗੇਮ ਹੈਗੀ ਆ ਮੁੰਡੇ ਕੋਲ?
ਸਾਰੇ ਸਟਾਰ ਹੈ ਜੀ ਇਸ ਟਾਈਮ ਸਾਰੇ ਸਟਾਰ
ਕਾਰ ਤਾਂ ਤੁਹਾਨੂੰ ਮੈਂ ਦੱਸਦਾ ਜਦੋਂ ਕਿਸਮਤ ਚੰਗੀ ਹੁੰਦੀ ਹੈ ਵੇ ਮੋਰ ਸੀਗਾ।
ਹਾਂਜੀ। ਹਾਂ ਵੀ ਮੋਰ ਨੇ 2018 ਚ ਜਿੱਤੀਆਂ ਹੀ ਬਾਜੀਆਂ ਨਾ
ਮੋਰ ਨੇ ਉਹ ਹਾਂ ਇਹ ਜਿੱਤੀਆਂ ਸੀ
ਹਾਂ
2018 ਚ
ਨਾ।
ਹਾਂ
ਨਹੀਂ ਨਹੀਂ 2018 ਚ ਨਹੀਂ
ਹੁਣ
ਆ ਹੁਣੀ ਪਿੱਛੇ
ਆ ਮੈਨੂੰ ਲੱਗਦਾ 23 22
ਬਾਈ ਤੇ ਬਾਈ
ਬਾਈ ਬਾਈ ਹਾਂ
ਚ ਜਿੱਤੀਆਂ ਸੀ 22 ਚ ਪੰਜ
ਜਿੱਤੀਆਂ ਤੇ ਹੁਣ
ਹਾਂ
ਟਰੈਕਟਰ ਜਿੱਤੇ ਹੋਣੇ ਹਨਾ।
ਉਹੀ ਕਬੂਤਰ ਹੈ ਤੇ ਉਹੀ ਮੋਰ ਹੈ ਹੁਣ ਕੀ ਹੋ ਗਿਆ ਹੁਣ ਬਦਲਾ ਤਾਂ ਨਹੀਂ ਉਦੋਂ ਮਤਲਬ ਹੱਥ ਚੰਗਾ ਹੋਊਗਾ ਨਾ ਆਪਾਂ
ਹਾਂਜੀ। ਹਰ ਜਾਂਦਾ। ਹਾਂ ਹਾਂ
ਉਹ ਕੋਈ ਨੀ
ਹੋਰ ਦੇ ਕਬੂਤਰ ਪਰ ਇਹ ਕਿਸਮਤ ਵੀ ਕਰਾਉਂਦੀ ਹੈ ਕਬੂਤਰ ਉਹੀ ਹੈ ਮੋਰ ਕੋਲ ਹੈਗੇ ਹੁਣ।
ਸਭ ਕੁਝ ਜਾਣ
ਦੱਸੋਗਾ ਹੁਣ ਵੀ ਜਿੱਤੇ ਮੋਰ।
ਕੋਈ ਨਹੀਂ ਜੀ ਸਾਹ ਦਾ
ਹਾਂ ਹਾਂ
ਧੰਨਵਾਦ ਜੀ ਤੁਹਾਡਾ ਟਾਈਮ ਦੇਣ ਲਈ ਕੋਈ ਨਾ ਜੀ
ਨਹੀਂ ਕਹਿੰਦਾ ਚਲੋ ਠੀਕ ਹੈ ਜੀ
ਬਸ ਬਸ ਕੋਈ ਨੀ ਕੋਈ
ਆਪਾਂ
ਧੰਨਵਾਦ ਵੀਰੇ
ਨੀ।
ਇੰਟਰਵਿਊਆਂ ਕਰਦੇ ਹਾਂ ਜੀ ਕੋਈ ਨਾ ਚੈਨਲ ਤੇ
ਹਾਂ
ਗਲਤੀ ਸ਼ਲਤੀ
ਤੁਸੀਂ ਕੋਈ ਨਾ
ਬਸ ਇਹ
ਮਾਫ ਸੱਜਣੋ।
ਥੈਂਕ ਯੂ ਧੰਨ।
ਤਾਂ ਕਿਸਮਤ ਦਾ ਬਾਈ।